ਦੇਖੋ ਜੀ, ਸਭ ਤੋਂ ਪਹਿਲਾਂ ਗੱਤੇ ਤੇ ਲਾ ਲਈ ਨਿਸ਼ਾਨੀ ਬਾਈ ਨੇ, ਇਹਨੂੰ ਐਨ ਚੌਰਸ ਚੌਰਸ ਦੋ ਪੀਸਾਂ ਨੂੰ ਕੱਟ ਕੇ ਆਪਸ ਦੇ ਵਿੱਚ ਚਿਪਕੇ ਲਿਆ, ਉੱਪਰ ਆਲੇ ਦੁਆਲੇ ਲਪੇਟਤੀ ਹੈ ਜੀ ਟੇਪ। ਟੇਪ ਲਪੇਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਛੋਟੇ ਛੋਟੇ ਪੀਸ ਹੋਰ ਗੱਤੇ ਦੇ ਕੱਟ ਲਏ ਤੇ ਇਹ ਪੀਸਾਂ ਨੂੰ ਆਪਸ ਦੇ ਵਿੱਚ ਚਿਪਕੇ ਲਿਆ। ਪਹਿਲਾਂ ਤਾਂ ਆਹ ਦੇਖੋ ਐ ਰੱਖੀ ਜਾਂਦਾ, ਚਾਰ ਖੂੰਜਿਆਂ ਤੇ ਚਾਰੇ ਰੱਖ ਤੇ ਉਸ ਤੋਂ ਬਾਅਦ ਉਹਦੇ ਉੱਤੇ ਲਗਾਤਾਰ ਪੀਸ ਰੱਖ ਰੱਖ ਕੇ ਉਹਨੂੰ ਚਿਪਕੇ ਲਏ। ਚਿਪਕੇਣ ਤੋਂ ਬਾਅਦ ਉਹਨਾਂ ਦੇ ਵੀ ਆਲੇ ਦੁਆਲੇ ਟੇਪ ਲਪੇਟਤੀ, ਯਾਨੀ ਇਹ ਬੇਸ ਜਿਹਾ ਬਣਾ ਲਿਆ ਇਹਨੇ। ਹੁਣ ਇਹਨੂੰ ਸਾਰੇ ਬਣੇ ਬਣਾਏ ਨੂੰ ਜਦੋਂ ਸਿੱਧਾ ਕਰੂਗਾ, ਇਹ ਆ ਦੇਖੋ ਸਿੱਧਾ ਕਰ ਲਿਆ। ਸਿੱਧਾ ਕਰਨ ਤੋਂ ਬਾਅਦ ਆਹ ਇੱਕ ਛਾਨਣੀ ਜਿਹੀ ਲੈਤੀ ਇਹਨੇ, ਗੱਤੇ ਦੇ ਉੱਤੇ ਰੱਖੀ, ਗੋਲ ਗੋਲ ਲਾ ਲਈ ਨਿਸ਼ਾਨੀ। ਨਿਸ਼ਾਨੀ ਲਾਉਣ ਤੋਂ ਬਾਅਦ ਇਹ ਵੀ ਪੀਸ ਕੱਟ ਲਿਆ। ਇਹ ਪੀਸ ਕੱਟਣ ਤੋਂ ਬਾਅਦ ਬਾਈ ਨੇ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਹ ਚੱਕਰ ਜਿਹਾ ਬਣਾ ਲਿਆ ਨੇ, ਦੇਖ ਸਕਦੇ ਹੋ ਨਿਸ਼ਾਨੀ ਲਾ ਕੇ ਮਾਰਕਰ ਦੇ ਨਾਲ ਕਿਸ ਤਰੀਕੇ ਨਾਲ ਦੇਖੋ ਚੱਕਰ ਬਣਾ ਰਿਹਾ ਹੈ। ਇੰਨੇ ਇਹ ਚੱਕਰ ਬਣਾ ਰਿਹਾ, ਇੰਨੇ ਤੁਸੀਂ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਦੇਖਿਓ ਕੀ ਬਣਾਉਂਦਾ ਅੱਜ ਦੀ ਵੀਡੀਓ ਦੇ ਵਿੱਚ, ਬਹੁਤ ਸੋਹਣੀ ਚੀਜ਼ ਬਣਨ ਵਾਲੀ ਹੈ। ਤੇ ਆ ਦੇਖੋ ਕਟਰ ਦੇ ਨਾਲ ਇਹਨੂੰ ਨਿਸ਼ਾਨੀ ਲਾ ਕੇ ਨਾ ਦੇਖੋ ਕੱਟ ਕਰ ਰਿਹਾ, ਜਿਵੇਂ ਜਿਵੇਂ ਨਿਸ਼ਾਨੀ ਲਾਈ ਉਵੇਂ ਉਵੇਂ ਕਟਿੰਗ ਕਰ ਰਿਹਾ ਹੈ। ਕਟਿੰਗ ਕਰਨ ਤੋਂ ਬਾਅਦ ਦੇਖਿਓ ਤੁਸੀਂ ਕੀ ਚੀਜ਼ ਬਣੂਗੀ। ਲਓ ਜੀ, ਆ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕੱਟ ਕਰ ਲਈ। ਉਸ ਤੋਂ ਬਾਅਦ ਡੱਕਾ ਜਿਹਾ ਚਿਪਕਿਆ ਤੇ ਉਸ ਤੋਂ ਬਾਅਦ ਚੱਕਰ ਨੂੰ ਸਿੱਧਾ ਕਰਤਾ। ਤੇ ਉਸ ਤੋਂ ਬਾਅਦ ਗੱਤੇ ਨੂੰ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵਿਚਾਲੋਂ ਉਹ ਕਰਕੇ ਜਿਹੜਾ ਡਿਜ਼ਾਈਨ ਜਿਹਾ ਹੁੰਦਾ, ਦੇਖ ਸਕਦੇ ਹੋ ਜ਼ਿਗਜ਼ੈਗ ਡਿਜ਼ਾਈਨ ਜਿਹਾ ਕੱਢ ਲਿਆ ਤੇ ਇਹਨੂੰ ਵੀ ਕੱਟ ਮਾਰ ਕੇ ਨਾ ਐਨ ਐ ਚਿਪਕੇ ਲਿਆ, ਇੱਕ ਪਿੱਲਰ ਜਿਹੇ ਟਾਈਪ ਬਣਾਤਾ ਤੇ ਇਸ ਪਿੱਲਰ ਨੂੰ ਉਹਦੇ ਵਿੱਚ ਲਗਾਊਗਾ। ਆਹ ਦੇਖ ਸਕਦੇ ਹੋ ਤਿੰਨ ਪਿੱਲਰ ਜਿਹੇ ਬਣਾ ਲਏ। ਇਹਨਾਂ ਤਿੰਨੇ ਪਿੱਲਰਾਂ ਨੂੰ ਉਹਦੇ ਬੈਕ ਸਾਈਡ ਦੇ ਉੱਪਰ ਸਿੱਧਾ ਰੱਖਤਾ ਤੇ ਉਸ ਤੋਂ ਬਾਅਦ ਜਹਾਜ਼ ਬਣਾਉਣ ਲੱਗ ਰਿਹਾ। ਦੇਖੋ ਜਹਾਜ਼ ਬਣਾ ਲਏ, ਇਹ ਆ ਲੈ ਲਾ ਕੇ ਨਿਸ਼ਾਨੀ ਗੱਤੇ ਦੇ ਉੱਤੇ ਜਹਾਜ਼ ਬਣਾ ਕੇ ਤਿੰਨ ਬਣਾ ਲਏ ਵੀ। ਇਹਨਾਂ ਤਿੰਨਾਂ ਨੂੰ ਵੀ ਦੇਖ ਸਕਦੇ ਹੋ ਇਸ ਤਰੀਕੇ ਨਾਲ ਜਾ ਕੇ ਚਿਪਕੇਤਾ। ਲੈ ਵੀ ਹੁਣ ਆ ਕੀ ਲਿਖ ਰਿਹਾ? ਅੱਛਾ, ਇੰਡੀਆ ਲਿਖ ਰਿਹਾ। ਹੁਣ ਇਹਦੇ ਇੰਡੀਆ ਲਿਖ ਲਿਆ ਇਹਦੇ ਤੇ ਵੀ। ਲੋ ਜੀ, ਆ ਇੰਡੀਆ ਨੂੰ ਵੀ ਕਰ ਲਿਆ ਪੂਰਾ ਐਨ ਉਵੇਂ ਜਿਵੇਂ ਨਿਸ਼ਾਨੀ ਲਾਈ ਸੀ ਤੇ ਇਹਨੂੰ ਵੀ ਚਿਪਕੇ ਦੂਗਾ ਹੁਣ। ਓਕੇ, ਇਹ ਇੰਡੀਆ ਦਾ ਮਾਡਲ ਹੈ ਜੀ, ਬਹੁਤ ਸੋਹਣਾ ਮਾਡਲ ਹੈ। ਹੁਣ ਵਾਰੀ ਆਉਂਦੀ ਹੈ ਕਲਰ ਦੀ। ਕਲਰ ਵੀ ਦੇਖ ਲਓ, ਜਿਵੇਂ ਆਪਣੇ ਤਿਰੰਗੇ ਦੇ ਵਿੱਚ ਕਲਰ ਨੇ ਉਵੇਂ ਹੀ ਇਹ ਕਲਰ ਫਿਲ ਕਰ ਰਿਹਾ ਹੈ। ਸਭ ਤੋਂ ਪਹਿਲਾਂ ਔਰੇਂਜ ਕਲਰ। ਲੋ ਜੀ, ਹੁਣ ਵਾਈਟ ਕਲਰ ਕਰਨ ਲੱਗ ਗਿਆ ਜੀ। ਇਸ ਤੋਂ ਬਾਅਦ ਇਧਰ ਕਰੂਗਾ ਗ੍ਰੀਨ ਕਲਰ। ਲੋ ਜੀ, ਕੇਸਰੀ, ਚਿੱਟਾ ਤੇ ਹਰਾ ਰੰਗ ਜਿਵੇਂ ਆਪਣੇ ਝੰਡੇ ਦੇ ਵਿੱਚ ਰੰਗ ਨੇ ਉਵੇਂ ਕਰ ਲਏ ਨੇ। ਤੇ ਉਸ ਤੋਂ ਬਾਅਦ ਹੁਣ ਵਾਰੀ ਆਉਂਦੀ ਆ ਚੱਕਰ ਦੀ। ਚੱਕਰ ਦੇ ਦੇਖੋ ਇਹ ਕਲਰ ਕਰ ਰਿਹਾ, ਇੱਥੇ ਇਹ ਬਲੂ ਕਲਰ ਕਰ ਰਿਹਾ। ਲੋ ਜੀ, ਐਨੇ ਇਹ ਕਰ ਰਿਹਾ ਕਲਰ, ਐਨੇ ਤੁਸੀਂ ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ, ਬਣੇ ਰਹੋ ਵੀਡੀਓ ਦੇ ਨਾਲ, ਸਕਿਪ ਨਾ ਕਰਕੇ ਜਾਇਓ ਕਿਉਂਕਿ ਬਹੁਤ ਵਧੀਆ ਬਣਾਊਗਾ। ਐਂਡ ਤੇ ਦੇਖਿਓ ਜਦੋਂ ਸਾਰੇ ਕਲਰ ਬਣੇਗੇ, ਐਂਡ ਤੇ ਦੇਖਿਓ ਕੀ ਚੀਜ਼ ਬਣਦੀ ਹੈ, ਐਨ ਘੈਂਟ ਲੱਗੂਗਾ ਪੂਰਾ।
ਲੈ ਵੀ ਆਹ ਤਾਂ ਹੋ ਗਿਆ। ਉਸ ਤੋਂ ਬਾਅਦ ਉੱਪਰ ਜਿਹੜੇ ਜਹਾਜ਼ ਬਣਾਏ ਨੇ, ਇਹਨਾਂ ਨੂੰ ਵੀ ਕਰ ਰਿਹਾ ਕਲਰ। ਮਾਡਲ ਬਹੁਤ ਸੋਹਣਾ ਬਣਾ ਰਿਹਾ ਬਾਈ। ਇਹ ਸਾਰਾ ਕੰਪਲੀਟ ਹੋਣ ਤੋਂ ਬਾਅਦ ਤੁਹਾਨੂੰ ਵੀ ਇੱਕ ਚੀਜ਼ ਦੱਸਾਂਗੇ ਤੇ ਤੁਸੀਂ ਉਹ ਚੀਜ਼ ਪੱਕਾ ਕਰਨੀ ਹੈ। ਲੋ ਜੀ, ਇਧਰੋਂ IN ਕਰਤੇ ਇਹਨੇ ਅਲੱਗ ਕਲਰ ਦੇ, D ਕਰਤਾ ਅਲੱਗ ਤੇ IA ਨੂੰ ਫੇਰ ਤੋਂ ਕਲਰ ਕਰਤਾ ਅਲੱਗ। ਦੇਖ ਸਕਦੇ ਹੋ ਜਿਵੇਂ ਕਲਰ ਕੰਬੀਨੇਸ਼ਨ ਬਣਾਇਆ ਨੇ, ਉਸ ਤਰੀਕੇ ਨਾਲ ਕੀਤਾ ਇੰਡੀਆ ਪੂਰਾ। ਤੇ ਆ ਬੇਸ ਕਰ ਰਿਹਾ ਹੈ ਬਲੈਕ ਕਲਰ ਦਾ। ਲਓ ਜੀ, ਸਾਰਾ ਬੇਸ ਬਲੈਕ ਕਲਰ ਦਾ ਬਣ ਕੇ ਹੁਣ ਤਿਆਰ ਹੋ ਜਾਊਗਾ। ਲੋ ਜੀ, ਇਹ ਬਣ ਗਿਆ, ਹੋ ਗਿਆ ਤਿਆਰ ਪੂਰਾ, ਤਿਆਰ ਬਰ ਤਿਆਰ। ਮਾਡਲ ਨੂੰ ਲਿਆ ਕੇ ਰੱਖਤਾ। ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਹੈ ਮਾਡਲ। ਤੇ ਤੁਸੀਂ ਵੀ ਹੁਣ ਕਮੈਂਟ ਬਾਕਸ ਵਿੱਚ ਲਿਖਣਾ ਹੈ "ਵੀ ਲਵ ਇੰਡੀਆ" ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ।